NASA, ਜੋ ਅੰਤਰਿਕਸ਼ ਖੋਜ ਕਰਨ ਵਾਲੀ ਇੱਕ ਮਸ਼ਹੂਰ ਸੰਸਥਾ ਹੈ, ਜੋ ਹੁਣ ਸਮੁੰਦਰ ਦੀ ਗਹਿਰਾਈ ਦੇ ਵਿੱਚ ਵੀ ਖੋਜ ਕਰ ਰਹੀ ਹੈ। ਸਮੁੰਦਰ ਦੀ ਗਹਿਰਾਈਆਂ, ਜਵਾਲਾਮੁਖੀਆਂ, ਹਾਈਡਰੋਥਰਮਲ ਵੈਂਟ। ਦੱਸ ਦਈਏ ਕਿ ਹਾਈਡਰੋਥਰਮਲ ਵੈਂਟ ਪ੍ਰਕਿਰਤਿਕ ਗਰਮੀ ਦਾ ਸਰੋਤ ਹੁੰਦਾ ਹੈ, ਜਿਹੜੇ ਸਮੁੰਦਰ ਦੀ ਡੂੰਘਾਈ ਦੇ ਵਿੱਚ ਹੁੰਦੇ ਨੇ। ਇੱਥੋਂ ਗਰਮ ਪਾਣੀ ਤੇ ਮਿਨਰਲ ਨਿਕਲਦੇ ਨੇ। ਇਹ ਜ਼ਿਆਦਾਤਰ ਵਾਲਕੈਨੋ ਵਾਲੇ ਇਲਾਕੇ ਤੋਂ ਆਉਂਦਾ ਹੈ। ਇਹ ਪਾਣੀ ਇੱਥੋਂ ਨਿਕਲ ਕੇ ਸਮੁੰਦਰ ਦੇ ਵਿੱਚ ਮਿਲ ਜਾਂਦਾ ਹੈ। ਇਸ ਥਾਂ ਤੇ ਅਜੀਬੋ-ਗਰੀਬ ਜੀਵ ਰਹਿੰਦੇ ਨੇ, ਜੋ ਬਹੁਤ ਜ਼ਿਆਦਾ ਤਾਪਮਾਨ ਅਤੇ ਜ਼ਹਿਰੀਲੇ ਕੈਮੀਕਲਾਂ ਦੇ ਹਾਲਾਤ ਦੇ ਵਿੱਚ ਵੀ ਜਿਉਂਦੇ ਰਹਿੰਦੇ ਨੇ। ਇਸ ਥਾਂ ਤੇ ਵਿਗਿਆਨੀਆਂ ਵੱਲੋਂ ਸਮੁੰਦਰੀ ਪ੍ਰਕਿਰਿਆਵਾਂ ਦੀ ਜਾਂਚ ਕੀਤੀ ਜਾ ਰਹੀ ਹੈ। NASA ਨੇ ਆਪਣੇ ਅੰਤਰਿਕਸ਼ ਮਿਸ਼ਨਾਂ ਦੀ ਤਿਆਰੀ ਲਈ ਇਸ ਖੋਜ ਨੂੰ ਸ਼ੁਰੂ ਕੀਤਾ ਹੈ, ਕਿਉਂਕਿ ਇਸ ਪ੍ਰੋਜੈਕਟ ਦੇ ਤਹਿਤ NASA ਨੇ ਸਮੁੰਦਰ ਦੇ ਹਾਈਡਰੋਥਰਮਲ ਸਿਸਟਮਾਂ ਅਤੇ ਜਵਾਲਾਮੁਖੀਆਂ ਨੂੰ ਖੋਜਿਆ, ਜੋ ਕਿ ਅੰਤਰਿਕਸ਼ ਦੇ ਵਿੱਚ ਵੀ ਮਿਲਦੇ ਨੇ। ਇਸ ਨਾਲ ਟੀਮ ਨੂੰ ਇਹ ਸਮਝਣ ਵਿੱਚ ਮਦਦ ਮਿਲਦੀ ਹੈ ਕਿ ਅੰਤਰਿਕਸ਼ ਵਿੱਚ ਜੀਵਨ ਕਿੱਥੇ ਪਾਇਆ ਜਾ ਸਕਦਾ ਹੈ। NASA ਦੀ ਟੀਮ ਜਿਸ ਨੇ ਇਹ ਖੋਜ ਸ਼ੁਰੂ ਕੀਤੀ ਹੈ, ਉਸ ਨੂੰ ਲੀਡ ਕਰ ਰਹੀ ਹੈ ਡਾਰਲਿਨ ਲਿਮ ਨਾਮ ਦੀ ਮਹਿਲਾ, ਜੋ NASA ਦੇ ਏਮਜ਼ ਰਿਸਰਚ ਸੈਂਟਰ ਵਿੱਚ ਕੰਮ ਕਰਦੀ ਹੈ। ਉਹ ਸਮੁੰਦਰ ਦੀ ਗਹਿਰਾਈ ਨੂੰ ਅੰਤਰਿਕਸ਼ ਮਿਸ਼ਨਾਂ ਦੀ ਤਿਆਰੀ ਦੇ ਤੌਰ ਤੇ ਵਰਤ ਰਹੀ ਹੈ। ਇਸ ਵਿੱਚ ਰੋਬੋਟਿਕ ਖੋਜ, ਦੂਰ ਸੰਚਾਰ ਅਤੇ ਵਿਗਿਆਨਿਕ ਟੀਮਾਂ ਦੀ ਭਾਗੀਦਾਰੀ ਸ਼ਾਮਲ ਹੈ। ਇਸ ਤਰੀਕੇ ਨਾਲ NASA ਸਮੁੰਦਰ ਅਤੇ ਅੰਤਰਿਕਸ਼ ਖੋਜਾਂ ਨੂੰ ਮਿਲਾ ਕੇ ਇੱਕ ਨਵੀਂ ਖੋਜੀ ਰੁਝਾਨ ਨੂੰ ਤਿਆਰ ਕਰ ਰਹੀ ਹੈ। ਇਹ ਖੋਜ ਅੱਗੇ ਆਉਣ ਵਾਲੀ ਅੰਤਰਿਕਸ਼ ਮਿਸ਼ਨਾਂ ਅਤੇ ਟੈਲੀਓਪਰੇਸ਼ਨ ਮਿਸ਼ਨਾਂ, ਭਾਵ ਕੰਪਲੈਕਸ ਟਰੀਟਮੈਂਟਾਂ ਦੀ ਤਿਆਰੀ ਵਿੱਚ ਮਦਦ ਕਰੇਗੀ। ਅੰਤ ਵਿੱਚ ਇਹ ਖੋਜ ਸਿਰਫ ਅੰਤਰਿਕਸ਼ ਖੋਜ ਲਈ ਨਹੀਂ, ਬਲਕਿ ਸਮੁੰਦਰੀ ਜੀਵਨ, ਵਾਤਾਵਰਨ ਬਾਰੇ ਡੂੰਘਾਈ ਨਾਲ ਜਾਣਨਾ ਹੈ, ਜੋ NASA ਲਈ ਹਾਲੇ ਵੀ ਸਵਾਲ ਹੀ ਬਣੇ ਹੋਏ ਨੇ, ਕਿਉਂਕਿ ਵਿਗਿਆਨੀਆਂ ਦਾ ਕਹਿਣਾ ਹੈ ਕਿ ਉਹ ਸਮੁੰਦਰਾਂ ਬਾਰੇ ਸਿਰਫ 5% ਹੀ ਖੋਜ ਪਾਏ ਨੇ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਵਿਸ਼ਾਲ ਸਮੁੰਦਰਾਂ ਨੇ ਆਪਣੇ ਅੰਦਰ ਕਿਹੜੇ-ਕਿਹੜੇ ਰਾਜ਼ ਲੁਕੋਏ ਹੋਏ ਨੇ।